ਜਾਣਕਾਰੀ ਲਈ ਦੱਸਦਾ ਵੀ ਜਿਸ ਜਗ੍ਹਾ ਤੇ ਅਸੀਂ ਖੜ੍ਹੇ ਹਾਂ, ਇਸ ਥਾਂ ਤੇ ਦਰਿਆ ਸਤਲੁਜ ਨੇ ਨੋਚ ਨੂੰ ਵੱਡਾ ਖੋਰਾ ਲਾਇਆ ਸੀ। ਤਾਂ ਹੁਣ ਤਾਜ਼ਾ ਹਾਲਾਤ ਕੀ ਨੇ, ਉਹ ਸਾਰੀ ਅਪਡੇਟ ਦੱਸਾਂਗੇ। ਦਰਿਆ ਸਤਲੁਜ ਦੀ ਤਸਵੀਰ ਵੀ ਦਿਖਾਵਾਂਗੇ ਕਿ ਦਰਿਆ ਸਤਲੁਜ ਦੇ ਵਿੱਚ ਕਿੰਨਾ ਪਾਣੀ ਚੱਲ ਰਿਹਾ ਹੈ। ਪਰ ਉਸ ਤੋਂ ਪਹਿਲਾਂ ਤੁਸੀਂ ਸਾਡੇ ਨਾਲ ਥੋੜ੍ਹੇ ਜੁੜ ਜਾਓ ਤਾਂ ਜੋ ਤੁਹਾਡੇ ਨਾਲ ਜਾਣਕਾਰੀ ਥੋੜ੍ਹੀ ਪਹੁੰਚਾਉਣੀ ਸੌਖੀ ਹੋ ਜਾਵੇ। ਤਾਂ ਅਹਿਮ ਜਾਣਕਾਰੀ, ਵੱਡੀ ਅਪਡੇਟ, ਕਿਉਂਕਿ ਦਰਿਆ ਸਤਲੁਜ ਨੇ ਕਈ ਥਾਵਾਂ ਤੇ ਜੋ ਢਾਹ ਖੋਰੇ ਲਾਏ ਹੋਏ ਆ, ਤਾਂ ਉਹ ਅਜੇ ਤੱਕ ਕਈ ਥਾਵਾਂ ਤੇ ਉਸੇ ਤਰ੍ਹਾਂ ਹੀ ਮੌਜੂਦ ਨੇ। ਤਾਂ ਦਰਿਓ ਜੋ ਦਰਿਆ ਸਤਲੁਜ ਨੇ ਖੋਰੇ ਕਈ ਥਾਵਾਂ ਤੇ ਲਾਏ ਹੋਏ ਆ, ਉਸੇ ਤਰ੍ਹਾਂ ਹੀ ਮੌਜੂਦ ਨੇ, ਉਸੇ ਤਰ੍ਹਾਂ ਹੀ ਚੱਲ ਰਿਹਾ। ਮੰਡਾਲੇ ਦੀ ਛੰਨਾ ਤੋਂ ਰਾਤ ਫੋਨ ਆਇਆ, ਕਹਿੰਦੇ ਕਿ ਹਾਲਾਤ ਬੜੇ ਚਿੰਤਾਜਨਕ ਹੋ ਗਿਆ, ਦਰਿਆ ਨੇ ਦੁਬਾਰਾ ਫੇਰ ਢਾਹ ਲਈ ਆ। ਤਾਂ ਉਹ ਢਾਹ ਲੱਗੀ ਕਿਉਂ ਹੈ? ਕਾਰਨ ਹੈ ਕਿ ਦਰਿਆ 'ਚ ਕਿਹੜਾ ਪਾਣੀ ਚੱਲ ਰਿਹਾ, ਵਹਾਅ ਅਜੇ ਵੀ ਤੇਜ਼ ਹੈ। ਆਪਾਂ ਇਸ ਤਰ੍ਹਾਂ ਨਹੀਂ ਕਹਿ ਸਕਦੇ ਕਿ ਪਾਣੀ ਬਹੁਤ ਜ਼ਿਆਦਾ ਘੱਟ ਗਿਆ ਤਾਂ ਦਰਿਆ ਸਤਲੁਜ ਹੁਣ ਢਾਹ ਜਾਂ ਖੋਰਾ ਨਾ ਲਾਵੇ। ਕਿਹੜੀ ਥਾਂ 'ਤੇ ਜਗ੍ਹਾ ਫਿਰ ਨੀਵੀਆਂ ਹੋ ਗਈਆਂ, ਹਾਲਾਤ ਉੱਥੋਂ ਦੇ ਚਿੰਤਾਜਨਕ ਨੇ। ਤਾਂ ਸਾਰੀ ਤਸਵੀਰ ਦਿਖਾਵਾਂਗੇ, ਥੋੜ੍ਹੇ ਤੁਸੀਂ ਸਾਡੇ ਨਾਲ ਪਹਿਲਾਂ ਜੁੜ ਜਾਓ ਤਾਂ ਜੋ ਤੁਹਾਡੇ ਨਾਲ ਜਾਣਕਾਰੀ ਸਾਰੀ ਪਹੁੰਚਾਉਣੀ ਸੌਖੀ ਹੋ ਜਾਵੇ। ਤਾਂ ਦਰਿਆ ਸਤਲੁਜ ਦੇ ਅਸੀਂ ਬਿਲਕੁਲ ਉੱਪਰ ਮੌਜੂਦ ਹਾਂ, ਹੁਣ ਦੀ ਤਾਜ਼ਾ ਤਸਵੀਰ ਦਿਖਾਵਾਂਗੇ। ਤਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਤਾਂ ਜੋ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ। ਤਾਂ ਹੁਣ ਪਹਿਲੀ ਤਸਵੀਰ ਦਿਖਾਉਣਾ, ਇਹ ਤੁਸੀਂ ਬੋਰੇ ਦੇਖ ਸਕਦੇ ਹੋ ਕਿ ਬੋਰੇ ਪਏ ਆ। ਇਸ ਥਾਂ ਤੇ ਦਰਿਆ ਸਤਲੁਜ ਨੇ ਵੱਡਾ ਖੋਰਾ ਲਾਇਆ ਸੀ ਤਾਂ ਵੱਡੀ ਢਾਹ ਲੱਗੀ ਸੀ। ਇੱਥੇ ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂਕੇ ਵੀ ਆਏ ਸੀ, ਉਹਨਾਂ ਦੇ ਕਾਫੀ ਜ਼ਿਆਦਾ ਸਵਾਲ ਉੱਠੇ ਕਿ ਪ੍ਰਸ਼ਾਸਨ ਕੰਮ ਨਹੀਂ ਕਰਦਾ। ਇਸ ਥਾਂ ਤੇ ਇਹ ਅੱਗੇ ਆ ਰੁੱਖ ਵਗੈਰਾ ਜੋ ਸੁੱਟ ਸੁੱਟੇ ਪਏ ਸਾਰੇ, ਇਹ ਉਦੋਂ ਦੇ ਸਾਰੇ ਪਏ ਆ। ਤਾਂ ਹੁਣ ਅੱਗੇ ਦਰਿਆ ਸਤਲੁਜ ਦੀ ਤਸਵੀਰ ਦਿਖਾਉਂਦੇ ਆ ਕਿ ਇੱਥੇ ਕਿੰਨੀ ਕੁ ਢਾਹ ਲੱਗੀ ਸੀ, ਕਿੰਨਾ ਕੁ ਖੋਰਾ ਲੱਗਿਆ ਸੀ। ਤਾਂ ਦਰਿਆ ਸਤਲੁਜ ਨੇ ਅੱਗੇ ਤੱਕ ਖੋਰਾ ਇੱਥੇ ਲਾਇਆ ਸੀ। ਇੱਧਰ ਉਸੇ ਦੀ ਤਸਵੀਰ ਦੇਖ ਲਓ ਕਿ ਇੱਧਰ ਵੀ ਦਰਿਆ ਸਤਲੁਜ ਨੇ ਖੋਰਾ ਲਾਇਆ ਸੀਗਾ, ਇਹ ਅੱਗੇ ਤੱਕ ਤਸਵੀਰ ਹੈ ਸਾਰੀ। ਤਾਂ ਹੁਣ ਦਰਿਆ ਸਤਲੁਜ 'ਚ ਪਾਣੀ ਕਿੰਨਾ ਚੱਲ ਰਿਹਾ, ਤਾਂ ਪੈਂਤੀ ਤੋਂ ਚਾਲੀ ਹਜ਼ਾਰ ਕਿਊਸਕ ਇਸ ਟਾਈਮ ਦਰਿਆ ਸਤਲੁਜ ਦੇ ਵਿੱਚ ਪਾਣੀ ਚੱਲ ਰਿਹਾ। ਤਾਂ ਇਹ ਆਪਣੇ ਆਪ 'ਚ ਇੱਕ ਵੱਡੀ ਅਪਡੇਟ ਹੈ। ਹੁਣ ਤੁਹਾਨੂੰ ਤਸਵੀਰ ਦਿਖਾਉਣਾ ਦਰਿਆ ਸਤਲੁਜ ਦਾ ਵਹਾਓ, ਇੱਦਾਂ ਨਹੀਂ ਕਹਿ ਸਕਦੇ ਕਿ ਘੱਟ ਹੈ, ਅਜੇ ਵੀ ਪਾਣੀ ਤੇਜ਼ ਹੈ। ਤਾਂ ਸਾਹਮਣੇ ਹੁਣ ਤਸਵੀਰਾਂ, ਇਸ ਥਾਂ 'ਤੇ ਬੋਰੇ ਲੱਗੇ ਹੋਏ ਆ, ਇਸ ਥਾਂ 'ਤੇ ਢਾਹ ਲੱਗ ਗਈ ਸੀ, ਦਰਿਆ ਸਤਲੁਜ ਨੇ ਵੱਡੀ ਖੋਰਾ ਲਾਤਾ ਸੀ। ਪਾਣੀ ਬੇਸ਼ੱਕ ਘੱਟ ਗਿਆ, ਤਾਂ ਹੁਣ ਪ੍ਰਸ਼ਾਸਨ ਨੂੰ ਕਿਤੇ ਨਾ ਕਿਤੇ ਇੱਥੇ ਆ ਕੇ ਹੁਣ ਲੋਕਾਂ ਦੇ ਹਾਲ ਜ਼ਰੂਰ ਜਾਣਨੇ ਚਾਹੀਦੇ ਹੈ। ਹਾਲਾਤ ਇੱਥੇ ਬਹੁਤ ਜ਼ਿਆਦਾ ਮਾੜੇ, ਚਿੰਤਾਜਨਕ ਹੋ ਹੋ ਗਏ ਸੀ। ਇੱਥੇ ਪੱਥਰ ਬਹੁਤ ਲੱਗੇ ਹੋਏ ਸੀ, ਪਰ ਫਿਰ ਵੀ ਪੱਥਰ ਪਾਣੀ ਦੇ ਅੱਗੇ ਕਿਸ ਚੀਜ਼ ਦਾ ਜ਼ੋਰ ਨਹੀਂ, ਹਾਲਾਤ ਮਾੜੇ ਹੋ ਗਏ। ਤਾਂ ਇਹ ਤੁਸੀਂ ਦੇਖੋ ਹੁਣ ਪਾਣੀ ਦੀ ਸਪੀਡ ਕਿੰਨੀ ਹੈ, ਪਾਣੀ ਅਜੇ ਵੀ ਪੂਰੀ ਤਰ੍ਹਾਂ ਸਪੀਡ 'ਤੇ ਪਾਣੀ ਹੈ ਪੂਰਾ। ਇਸ ਥਾਂ 'ਤੇ ਹੁਣ ਪਤਾ ਨਹੀਂ ਕਿ ਕਿੰਨੇ ਫੁੱਟ ਡੂੰਘਾ ਪਾਣੀ ਹੋਊਗਾ। ਕਾਫੀ ਜ਼ਿਆਦਾ ਪੁਰਾਣੀ ਨੋਚ ਸੀ ਇਸ ਥਾਂ 'ਤੇ। ਤੁਸੀਂ ਦੇਖੋ ਕਿ ਕਿੱਦਾਂ ਕਿ ਤਾਰਾਂ ਵਗੈਰਾ ਸਾਰੀਆਂ ਪੱਟੀਆਂ ਗਈਆਂ ਸੀ। ਪਾਣੀ ਦੀ ਸਪੀਡ ਅਜੇ ਵੀ ਤੇਜ਼ ਹੈ, ਪਾਣੀ ਬਹੁਤ ਤੇਜ਼ ਹੈ ਦਰਿਆ ਦੇ ਵਿੱਚ। ਦਰਿਆ ਸਤਲੁਜ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੇਕਰ ਚੈਨਲ ਦੇ ਨਾਲ ਤੁਸੀਂ ਨਵੇਂ ਜੁੜੇ ਹੋ, ਜੇਕਰ ਪਹਿਲਾਂ ਤੋਂ ਜੁੜੇ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਦਰਿਆ ਸਤਲੁਜ ਦੀ ਅਸੀਂ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਅਸੀਂ ਦਰਿਆ ਸਤਲੁਜ ਤੇ ਮੌਜੂਦ ਹਾਂ।
ਦਰਿਆ ਜੇਕਰ ਆਪਾਂ ਗੱਲ ਕਰੀਏ, ਕੰਨੀਆਂ ਪਿੰਡ ਹੈ, ਲੁਧਿਆਣੇ ਜ਼ਿਲ੍ਹੇ 'ਚ ਪੈਂਦਾ, ਉਸ ਦੇ ਅਸੀਂ ਬਿਲਕੁਲ ਸਾਹਮਣੇ ਆ, ਸਾਹਮਣੇ ਕੰਨੀਆਂ ਪਿੰਡ ਦੇ ਜੋ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ। ਇਹ ਦੇਖੋ ਕਿ ਅਜੇ ਤੱਕ ਰੁੱਖ ਵਗੈਰਾ ਉਸੇ ਤਰ੍ਹਾਂ ਸੁੱਟੇ ਹੋਏ ਆ। ਦਰਿਆ ਨੇ ਇੱਥੇ ਵੱਡਾ ਖੋਰਾ, ਵੱਡਾ ਢਾਹ ਲਾਈ ਸੀ, ਤਾਂ ਆਹ ਸਾਹਮਣੇ ਪੱਥਰ ਵੀ ਲਾਏ ਹੋਏ ਆ। ਇਹ ਪੱਥਰ ਅੱਜ ਦੇ ਨਹੀਂ, ਤਕਰੀਬਨ ਪਿਛਲੇ ਸਾਲ ਦੇ ਲੱਗੇ ਹੋਏ ਆ। ਤਾਂ ਇਸ ਵਾਰ ਪ੍ਰਸ਼ਾਸਨ ਨੇ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ। ਇੱਥੇ ਲੋਕ ਆਪ ਮੁਹਾਰੇ ਪਹੁੰਚੇ ਸੀ, ਢਾਹ ਨੂੰ ਬਚਾਇਆ ਵੀ ਢਾਹ ਨਾ ਲੱਗੇ। ਤਾਂ ਇੱਥੇ ਇਸ ਥਾਂ ਤੇ ਤਾਂ ਲੱਗ ਗਈ ਸੀ ਢਾਹ, ਤੁਸੀਂ ਦੇਖ ਸਕਦੇ ਹੋ। ਤਾਂ ਇੱਦੋਂ ਅੱਗੇ ਬਿਲਕੁਲ ਨੇੜੇ ਬੰਨ ਸੀ, ਤਾਂ ਲੋਕਾਂ ਨੇ ਬੜੀ ਮਿਹਨਤ ਕਰਕੇ ਇਸ ਥਾਂ ਤੇ ਬੰਨ ਨੂੰ ਬਚਾਇਆ। ਤਾਂ ਅੱਗੇ ਤੱਕ ਤਸਵੀਰ, ਹਾਲਾਤ ਅਜੇ ਵੀ ਚਿੰਤਾਜਨਕ ਬਣੇ ਹੋਏ ਆ। ਤਾਂ ਤਸਵੀਰ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰੀ ਜਾਇਓ, ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚਾ ਦਿਓ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਕਿ ਇਦੋਂ ਅਗਲਾ ਸਾਲ ਆਉਣਾ ਤਾਂ ਮਾਨਸੂਨ ਪਾਉਣਾ, ਫਿਰ ਆਉਣਗੀਆਂ ਬਾਰਿਸ਼ਾਂ ਪੈਣਗੀਆਂ, ਤਾਂ ਉਦੋਂ ਕਿ ਅਣਸੁਖਾਵੀਂ ਘਟਨਾ ਨਾ ਵਾਪਰੇ। ਪ੍ਰਸ਼ਾਸਨ ਨੂੰ ਕਿਤੇ ਨਾ ਕਿਤੇ ਹੁਣ ਇਸ ਥਾਂ ਤੇ ਆ ਕੇ ਜ਼ਰੂਰ ਪੱਕੇ ਪ੍ਰਬੰਧ ਕਰ ਲੈਣੇ ਚਾਹੀਦੇ ਆ। ਇੰਤਜ਼ਾਰ ਨਹੀਂ ਕਰਨਾ ਚਾਹੀਦਾ ਸਾਲ ਭਰ ਦਾ ਕਿ ਦੁਬਾਰਾ ਫਿਰ ਹੜ੍ਹ ਆਉਣਗੇ, ਪਾਣੀ ਆਉਣਗੇ ਤਾਂ ਫਿਰ ਅਸੀਂ ਕਰਾਂਗੇ। ਤਸਵੀਰ ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਬਣੇ ਹੋਏ ਆ ਇੱਥੇ। ਇਹ ਪੱਥਰ ਨਹੀਂ ਲੱਗੇ, ਬੋਰਿਆਂ ਦੇ ਨਾਲ ਕੰਮ ਸਾਰਿਆ ਗਿਆ ਸੀ। ਇੱਥੇ ਪਾਣੀ ਦਾ ਵਹਾਅ ਅਜੇ ਵੀ ਕਾਫੀ ਜ਼ਿਆਦਾ ਤੇਜ਼ ਹੈ ਇਸ ਥਾਂ ਤੇ। ਤਾਂ ਇੱਥੇ ਸਾਹਮਣੇ ਤਸਵੀਰ ਦੇਖੋ, ਅੱਗੇ ਵੱਡਾ ਖੋਰਾ ਦਰਿਆ ਨੇ ਲਾਇਆ ਹੋਇਆ ਸੀ ਇੱਥੇ। ਤਾਂ ਜਿੰਨੇ ਨਾਲ ਜੁੜੇ ਹੋ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਜੇ ਜੇਕਰ ਚੈਨਲ ਦੇ ਨਾਲ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਦਾ ਬਟਨ ਦਬਾ ਦਿਓ, ਕਿਉਂਕਿ ਇਸ ਚੀਜ਼ ਦੇ ਪੈਸੇ ਬਿਲਕੁਲ ਨਹੀਂ ਲੱਗਦੇ। ਪਾਣੀ ਦਾ ਵਹਾਅ ਅਜੇ ਵੀ ਬਹੁਤ ਜ਼ਿਆਦਾ ਤੇਜ਼ ਹੈ ਦਰਿਆ ਦੇ ਵਿੱਚ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਇਹ ਨੋਚ ਦੇ ਨਾਲੋਂ ਖਹਿ ਕੇ ਲੰਘ ਰਿਹਾ ਦਰਿਆ, ਖਹਿ ਕੇ ਲੰਘ ਰਿਹਾ ਬਿਲਕੁਲ। ਅਜੇ ਵੀ ਪਾਣੀ ਇੱਦਾਂ ਨਹੀਂ ਕਹਿ ਸਕਦੇ ਕਿ ਪਾਣੀ ਬਹੁਤ ਜ਼ਿਆਦਾ ਘਟ ਗਿਆ। ਪਾਣੀ ਘਟਿਆ, ਪਾਣੀ ਘਟਿਆ ਲੱਗਦਾ ਕਿੱਦਾਂ? ਜਿਸ ਥਾਂ ਤੇ ਦਰਿਆ ਦਾ ਘੇਰਾ ਕਾਫੀ ਜ਼ਿਆਦਾ ਚੌੜਾ ਹੋ ਗਿਆ, ਉਸ ਥਾਂ ਤੋਂ ਜ਼ਰੂਰ ਲੱਗਦਾ ਕਿ ਪਾਣੀ ਘਟ ਗਿਆ, ਪਰ ਪਾਣੀ ਘਟਿਆ ਨਹੀਂ। ਚੁਰਾਨਵੇਂ ਜਣੇ ਨਾਲ ਜੁੜੇ ਹੋ, ਚੁਰਾਨਵੇਂ ਜਣੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਵੀਡੀਓ ਨੂੰ ਕਰ ਦਿਓ, ਕਿਉਂਕਿ ਅਸੀਂ ਦਰਿਆ ਸਤਲੁਜ ਦੀ ਹਰ ਇੱਕ ਤੁਹਾਡੇ ਤੱਕ ਅਪਡੇਟ ਪਹੁੰਚਾਉਂਦੇ ਹਾਂ ਔਰ ਤੁਸੀਂ ਸ਼ੇਅਰ ਕਰਕੇ ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚਾਉਣੀ ਹੈ, ਤਾਂ ਜੋ ਪ੍ਰਸ਼ਾਸਨ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚ ਸਕੇ, ਤਾਂ ਕਿਤੇ ਨਾ ਕਿਤੇ ਮਦਦ ਜ਼ਰੂਰ ਕਰੇ, ਆਮ ਗਰੀਬ ਲੋਕਾਂ ਦੀ ਬਾਂਹ ਸਰਕਾਰ ਜ਼ਰੂਰ ਫੜੇ। ਦਰਿਆ ਸਤਲੁਜ ਦੀ ਅਪਡੇਟ ਤੁਸੀਂ ਦੇਖ ਸਕਦੇ ਹੋ, ਕੰਨੀਆਂ ਦੇ ਸਾਹਮਣੇ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਕੰਨੀਆਂ ਹੈ, ਤਾਂ ਉਸ ਤੋਂ ਸਾਹਮਣੇ ਦੂਜੇ ਪਾਸੇ ਪਿੰਡ ਮੱਧੇਪੁਰ ਤੋਂ ਅੱਗੇ ਦੀ ਤਸਵੀਰ ਹੈ, ਜਿਹੜਾ ਤੁਸੀਂ ਲਾਈਵ ਸਕਰੀਨ ਤੇ ਦੇਖ ਸਕਦੇ ਹੋ। ਅਠਾਨਵੇਂ ਜਣੇ ਜੁੜੇ ਹੋ, ਅਠਾਨਵੇਂ ਜਣੇ ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਚੈਨਲ ਤੇ ਨਵੇਂ ਜੁੜੇ ਹੋ ਤਾਂ ਬੈਲ ਆਈਕਨ ਦਬਾ ਦਿਓ, ਸਬਸਕ੍ਰਾਈਬ ਚੈਨਲ ਜ਼ਰੂਰ ਕਰ ਦਿਓ, ਕਿਉਂਕਿ ਅਸੀਂ ਦਰਿਆ ਸਤਲੁਜ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਇਸ ਥਾਂ ਤੇ ਹੁਣ ਤੁਸੀਂ ਦੇਖੋ ਕਿ ਆਹ ਪੱਥਰ ਪੱਥਰ ਲੱਗਣੇ ਚਾਹੀਦੇ ਸੀ, ਪਰ ਨਹੀਂ ਹੋਇਆ, ਬੋਰਿਆਂ ਨਾਲ ਕੰਮ ਸਾਰਿਆ ਗਿਆ। ਲੋਕਾਂ ਨੇ ਆਪ ਮੁਹਾਰੇ ਆ ਕੇ ਇੱਥੇ ਬੜੀ ਮਿਹਨਤ ਕੀਤੀ, ਬਹੁਤ ਜ਼ਿਆਦਾ। ਤਾਂ ਇਹ ਦੇਖੋ ਹਾਲਾਤ, ਅਜੇ ਤੱਕ ਦਰਖਤ ਵਗੈਰਾ ਵਿੱਚ ਸੁੱਟੇ ਪਏ ਹੈ, ਕਿਉਂਕਿ ਇੱਥੇ ਦਰਿਆ ਨੂੰ ਖੋਰੇ ਨੂੰ ਰੋਕਿਆ ਗਿਆ ਲੋਕਾਂ ਦੇ ਵੱਲੋਂ, ਲੋਕਾਂ ਦੇ ਵੱਲੋਂ ਆਪ ਮੁਹਾਰੇ ਇੱਥੇ ਰੋਕਿਆ ਗਿਆ। ਬੜੀ ਮਿਹਨਤ ਕੀਤੀ ਗਈ ਕਿ ਬੰਨ ਟੁੱਟ ਨਾ ਜਾਏ, ਪਰ ਹੁਣ ਦੇ ਹਾਲਾਤ ਮੌਜੂਦਾ ਕੀ ਨੇ? ਅਜੇ ਵੀ ਦਰਿਆ ਦੇ ਵਿੱਚ ਪਾਣੀ ਬਹੁਤ ਤੇਜ਼ ਆ, ਪਾਣੀ ਦਾ ਵਹਾਅ ਅਜੇ ਵੀ ਤੇਜ਼ ਹੈ ਇਸ ਥਾਂ ਤੇ। ਤਾਂ ਇੱਥੇ ਦਰਿਆ ਦਾ ਘੇਰਾ ਘੱਟ ਹੈ, ਜਿਸ ਕਰਕੇ ਪਾਣੀ ਅਜੇ ਵੀ ਤੇਜ਼ ਹੈ, ਹਾਲਾਤ ਅਜੇ ਵੀ ਚਿੰਤਾਜਨਕ ਨੇ। ਦਰਿਆ ਸਤਲੁਜ ਦੀ ਤਾਜ਼ਾ ਤਸਵੀਰ ਜੋ ਤੁਸੀਂ ਆਪਣੇ ਫੋਨ ਦੇ ਸਕਰੀਨ ਤੇ ਲਗਾਤਾਰ ਤਸਵੀਰਾਂ ਦੇਖ ਰਹੇ ਹੋ, ਦਰਿਆ ਸਤਲੁਜ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਹੁਣ ਦੇ ਕੀ ਹਾਲਾਤ ਨੇ। ਤਾਂ ਇਹ ਤੁਸੀਂ ਦੇਖ ਸਕਦੇ ਹੋ ਅੱਗੇ ਤੱਕ ਹਾਲਾਤ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਅਸੀਂ ਜੋ mehatpur ਤੋਂ jagraon ਰੋਡ ਦਰਿਆ ਸਤਲੁਜ ਦੇ ਪੁਲ ਹੈ, ਉਸ ਤੋਂ ਤਕਰੀਬਨ ਆਪਾਂ ਲਹਿੰਦੇ ਵਾਲੇ ਪਾਸੇ ਚਾਰ ਕਿਲੋਮੀਟਰ ਕੰਨੀਆਂ ਪਿੰਡ ਦਾ ਨਾਮ ਹੈ, ਉਸ ਦੇ ਸਾਹਮਣੇ ਅਸੀਂ ਮੌਜੂਦ ਹਾਂ, ਜਿੱਥੋਂ ਦੇ ਹਾਲਾਤ ਇੱਥੇ ਦਰਿਆ ਸਤਲੁਜ ਨੇ ਵੱਡਾ ਖੋਰਾ ਲਾਇਆ ਸੀ। ਇਸ ਥਾਂ ਤੇ ਤੁਸੀਂ ਦੇਖ ਲਓ ਕਿ ਇਹ ਹਾਲਾਤ ਕਿਸ ਤਰ੍ਹਾਂ ਬਣੇ ਸੀ, ਕਾਫੀ ਜ਼ਿਆਦਾ ਹਾਲਾਤ ਚਿੰਤਾਜਨਕ ਸੀ। ਤੁਹਾਡੇ ਸ਼ਹਿਰ, ਤੁਹਾਡੇ ਪਿੰਡ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਅਸੀਂ ਹਰ ਇੱਕ ਅਪਡੇਟ ਦਰਿਆ ਸਤਲੁਜ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਅੱਗੇ ਤੱਕ ਤਸਵੀਰ ਹੈ, ਇੱਥੇ ਤਾਂ ਦੇਖੋ ਇਸ ਜਗ੍ਹਾ ਤੇ ਦਰਿਆ ਹੁਣ ਚੱਲ ਰਿਹਾ ਤੇ ਅੱਗੇ ਬੰਨ ਬਿਲਕੁਲ ਨੇੜੇ ਆ। ਪ੍ਰਸ਼ਾਸਨ ਨੂੰ ਕਿਤੇ ਨਾ ਕਿਤੇ ਜ਼ਰੂਰ ਸੋਚਣਾ ਚਾਹੀਦਾ, ਕਿਉਂਕਿ ਹੁਣ ਦਰਿਆਵਾਂ ਦੇ ਵਿੱਚ ਪਾਣੀ ਚਾਹੇ ਘੱਟ ਗਏ ਨੇ, ਪਰ ਹੁਣ ਸਰਕਾਰ ਨੂੰ ਬਾਂਹ ਜ਼ਰੂਰ ਫੜਨੀ ਚਾਹੀਦੀ ਆਮ ਲੋਕਾਂ ਦੀ, ਤਾਂ ਜੋ ਨੁਕਸਾਨ ਨਾ ਹੋਵੇ। ਬੜੀ ਇਸ ਵਾਰ ਜ਼ਮੀਨ ਡਿੱਗੀ, ਬੜੇ ਹਾਲਾਤ ਚਿੰਤਾਜਨਕ ਹੋਏ। ਇੱਕ ਸੌ ਨੌ ਜਣੇ ਨਾਲ ਜੁੜੇ ਹੋ, ਇੱਕ ਸੌ ਨੌ ਜਣੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ। ਅਸੀਂ ਦਰਿਆ ਸਤਲੁਜ ਦੇ ਨਾਲ ਜੁੜੀ ਹਰ ਇੱਕ ਅਪਡੇਟ ਤੁਹਾਡੇ ਨਾਲ ਪਹੁੰਚਾ ਰਹੇ ਹਾਂ। ਪਾਣੀ ਦੀ ਸਪੀਡ ਦਰਿਆ ਦੀ ਅਜੇ ਵੀ ਬਹੁਤ ਜ਼ਿਆਦਾ ਤੇਜ਼ ਹੈ। ਹਾਲਾਤ ਤੁਸੀਂ ਲਗਾਤਾਰ ਆਪਣੇ ਫੋਨ ਦੀ ਸਕਰੀਨ ਤੇ ਦੇਖ ਰਹੇ ਹੋ। ਸ਼ੇਅਰ ਜ਼ਰੂਰ ਕਰ ਦਿਓ ਦਰਿਆ ਸਤਲੁਜ ਦੀ ਅਪਡੇਟ। ਪਾਣੀ ਦੀ ਸਪੀਡ ਮੈਂ ਤੁਹਾਨੂੰ ਦਿਖਾਉਣਾ ਕਿ ਪਾਣੀ ਦੀ ਸਪੀਡ ਕਿੰਨੀ ਹੈ, ਪਾਣੀ ਦੀ ਸਪੀਡ ਕਿੰਨੀ ਹੈ, ਉਹ ਵੀ ਤਸਵੀਰ ਦਿਖਾਵਾਂਗੇ। ਇੱਕ ਸੌ ਚੌਂਤੀ ਜਣੇ ਨਾਲ ਹੋ ਗਏ ਹੋ। ਵੀਡੀਓ ਨੂੰ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਜਨਤਾ ਦੇ ਨਾਲ ਜੁੜੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਹੁਣ ਇਸ ਥਾਂ ਤੇ ਤੁਸੀਂ ਦੇਖੋ ਕਿ ਪਾਣੀ ਕਿੰਨਾ ਹੈ। ਮੈਂ ਸੁੱਖਾ ਸਿੰਘ, ਹਾਂਜੀ, ਰਾਜਸਥਾਨ ਵੀਰ ਤੋਂ ਕਮੈਂਟ ਕੀਤਾ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਬਿਲਕੁਲ ਵੀਰ ਜੀ, ਵਾਹਿਗੁਰੂ ਪਰਮਾਤਮਾ ਮਿਹਰ ਕਰੇ, ਪਰ ਪੰਜਾਬ ਦੇ ਹਾਲਾਤ ਇਸ ਵਾਰ ਬੜੇ ਮਾੜੇ ਹੋਣੇ। ਦਰਿਆ ਨੇ ਬੜਾ ਕਹਿਰ ਮਚਾਇਆ, ਸਤਲੁਜ ਹੋਵੇ, ਬਿਆਸ ਹੋਵੇ, ਚਾਹੇ ਰਾਵੀ ਹੋਵੇ, ਸਾਰਿਆਂ ਪਾਸੇ ਹਾਲਾਤ ਮਾੜੇ ਬਣੇ ਆ। ਪਾਣੀ ਦੀ ਸਪੀਡ ਦਿਖਾ ਰਹੇ ਹਾਂ, ਤੁਸੀਂ ਦੇਖ ਲਓ ਕਿ ਕਿੰਨਾ ਪਾਣੀ ਤੇਜ਼ ਹੈ। ਇਸ ਥਾਂ ਤੇ ਦਰਿਆ ਦਾ ਘੇਰਾ ਘੱਟ ਹੋ ਜਾਂਦਾ। ਹੁਣ ਅੱਗੇ ਤੱਕ ਤੁਸੀਂ ਦੇਖ ਰਹੇ ਹੋ ਕਿ ਦਰਿਆ ਦਾ ਇਸ ਥਾਂ ਤੇ ਘੇਰਾ ਘੱਟ ਹੋ ਜਾਂਦਾ ਹੈ ਤੇ ਦਰਿਆ ਸਤਲੁਜ ਦੀ ਤਸਵੀਰ ਲਗਾਤਾਰ ਤੁਸੀਂ ਆਪਣੇ ਫੋਨ ਦੀ ਸਕਰੀਨ ਤੇ ਦੇਖ ਰਹੇ ਹੋ। ਇਸ ਥਾਂ ਤੇ ਦਰਿਆ ਸਤਲੁਜ ਨੇ ਬੜਾ ਕਹਿਰ, ਵੱਡੀ ਤਬਾਹੀ ਮਚਾਈ ਸੀ, ਤਾਂ ਬੋਰੇ ਵਗੈਰਾ ਲਾ ਕੇ ਹਾਲਾਤ ਨੂੰ ਸੁਧਾਰਿਆ ਗਿਆ, ਪਰ ਬੋਰਿਆਂ ਦੇ ਨਾਲ ਦਰਿਆ ਕਿੱਥੇ ਰੁਕਦੇ ਆ? ਜਿੱਥੇ ਪੱਥਰਾਂ ਦੀ ਲੋੜ ਹੁੰਦੀ ਹੈ ਉੱਥੇ ਬੋਰੇ ਆਪਾਂ ਲਾ ਕੇ ਇੱਕ ਵਾਰ ਦਾ ਟਾਈਮ ਸਾਰ ਲਿਆ, ਪਰ ਹੁਣ ਸਰਕਾਰ ਨੂੰ ਇੱਥੇ ਚਾਹੀਦਾ ਵੀ ਪੱਥਰ ਲੱਗਿਆ ਵੀ ਹੋਰ ਪੱਥਰ ਵੀ ਲੱਗ ਸਕਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਦੁਖੀ ਨਾ ਹੋਣ। ਦਰਿਆ ਸਤਲੁਜ ਦੀ ਲਾਈਵ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਰੁੱਖ ਵਗੈਰਾ ਅਜੇ ਵੀ ਸੁੱਟੇ ਪਏ। ਰੁੱਖ ਲਗਾਉਣ ਦੇ ਨਾਲ ਦਰਿਆ ਦਾ ਖੋਰਾ ਢਾਹ ਰੁਕ ਜਾਂਦੀ ਹੈ, ਇਹ ਤਾਂ ਹੀ ਸਾਰੇ ਇੱਥੇ ਪਏ ਹੈ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਦਰਿਆ ਸਤਲੁਜ ਦੀ ਲਾਈਵ ਅਪਡੇਟ ਤੋਂ ਦਰਿਆ ਦੇ ਵਿੱਚ ਪੈਂਤੀ ਤੋਂ ਚਾਲੀ ਹਜ਼ਾਰ ਕਿਊਸਕ ਪਾਣੀ ਇਸ ਟਾਈਮ ਚੱਲ ਰਿਹਾ। ਤਾਂ ਪਾਣੀ ਥੋੜ੍ਹਾ ਨਹੀਂ ਹੈ, ਪਾਣੀ ਬਹੁਤ ਜ਼ਿਆਦਾ। ਕਈ ਥਾਵਾਂ 'ਤੇ ਘੱਟ ਕਿਉਂ ਲੱਗਦਾ? ਕਈ ਥਾਵਾਂ 'ਤੇ ਦਰਿਆ ਦਾ ਘੇਰਾ ਕਿੱਥੇ ਜ਼ਿਆਦਾ ਹੋ ਜਾਂਦਾ, ਉੱਥੇ ਜ਼ਰੂਰ ਲੱਗਦਾ ਕਿ ਪਾਣੀ ਘੱਟ ਹੈ, ਪਰ ਪਾਣੀ ਘੱਟ ਨਹੀਂ, ਪਾਣੀ ਅਜੇ ਵੀ ਬਹੁਤ ਜ਼ਿਆਦਾ ਹੈ, ਥੋੜ੍ਹਾ ਪਾਣੀ ਨਹੀਂ ਹੈ। ਪਰ ਹੁਣ ਪਾਣੀ 'ਚ ਉਹ ਅੱਗੇ ਨਾਲੋਂ ਉੱਤਰ ਗਿਆ, ਤਾਂ ਹੁਣ ਸਰਕਾਰ ਨੂੰ ਕਿਤੇ ਨਾ ਕਿਤੇ ਆ ਕੇ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਹੈ। ਜਿੱਥੇ ਲੋਕ ਮੁਆਵਜ਼ੇ ਦੀ ਮੰਗ ਕਰ ਰਹੇ ਆ, ਉੱਥੇ ਮੁਆਵਜ਼ੇ ਦੇਣੇ ਚਾਹੀਦੇ ਹੈ। ਜੇਕਰ ਆਪਾਂ ਵੋਟਾਂ ਪਾਉਂਦੇ ਹਾਂ ਤਾਂ ਸਰਕਾਰ ਨੂੰ ਸਾਥ ਜ਼ਰੂਰ ਦੇਣਾ ਚਾਹੀਦਾ ਹੈ। ਦਰਿਆ ਸਤਲੁਜ ਦੀ ਲਾਈਵ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਤਾਂ ਹੁਣ ਅੱਗੇ ਤੱਕ ਤਸਵੀਰ ਦਿਖਾ ਰਹੇ ਹਾਂ। ਇਹ ਤੁਸੀਂ ਦਰਿਆ ਸਤਲੁਜ ਦੀ ਤਸਵੀਰ ਦੇਖੀ ਹੈ, ਤਾਂ ਆਹ ਦੇਖੋ ਕਿ ਇੱਥੇ ਇਹ ਬੋਰੇ ਵਗੈਰਾ ਭਰੇ ਸੀ ਜੋ ਅਜੇ ਵੀ ਇੱਥੇ ਪਏ ਹੈ। ਲੋਕ ਅਜੇ ਇੱਥੇ ਬੋਰੇ ਦਰਿਆ ਦੇ ਵਿੱਚ ਸੁੱਟੇ ਜਾਂਦੇ ਸੀ ਇੱਕ ਲੰਮੀ ਨੋਚ ਤੇ, ਤੇ ਕਿੱਥੇ ਬਹੁਤ ਸਾਰੇ ਬੋਰੇ ਪਏ ਆ, ਉਹ ਵੀ ਤਸਵੀਰ ਦਿਖਾਵਾਂਗੇ। ਇੱਥੋਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਸਤਲੁਜ ਨੇ ਇੱਥੋਂ ਇਸ ਥਾਂ ਤੋਂ ਵੱਡਾ ਖੋਰਾ ਲਾਇਆ ਸੀ, ਥੋੜ੍ਹਾ ਥਾਂ ਹੀ ਬਚਿਆ ਸੀ ਕਿ ਬੰਨ ਦੇ ਦਰਿਆ ਬਿਲਕੁਲ ਨਾਲ ਆ ਜਾਣਾ ਸੀ, ਪਰ ਲੋਕਾਂ ਨੇ ਬੜੀ ਮਿਹਨਤ ਕੀਤੀ ਤਾਂ ਇਹ ਬੰਨ ਨੂੰ ਬਚਾਇਆ ਗਿਆ। ਜੇਕਰ ਚੈਨਲ ਦੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਦਰਿਆ ਸਤਲੁਜ ਦੀ ਜਾਂ ਪ੍ਰਸ਼ਾਸਨ ਦੀ ਹਰ ਇੱਕ ਅਪਡੇਟ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਹੁਣ ਅੱਗੇ ਤਸਵੀਰ ਦਿਖਾਉਣਾ ਮੈਂ ਆਹ ਵਾਲੀ ਤਸਵੀਰ ਕਿ ਅਜੇ ਤੱਕ ਵੀ ਇੱਥੇ ਬੋਰੇ ਵਗੈਰਾ ਪਏ ਆ, ਜਿੱਥੇ ਕੰਮ ਲਗਾਤਾਰ ਚੱਲਦਾ ਸੀ। ਤਾਂ ਹੁਣ ਪਾਣੀ ਘਟਿਆ ਤਾਂ ਕੰਮ ਬੰਦ ਤਾਂ ਪਿਆ। ਇਹ ਵਾਲੀ ਤਸਵੀਰ ਦੇਖ ਲਓ, ਇੱਥੇ ਬੋਰਿਆਂ ਦਾ ਕੰਮ ਚੱਲਦਾ ਸੀ ਲਗਾਤਾਰ। ਤਕਰੀਬਨ ਗਿਆਰਾਂ ਮਿੰਟ ਤੇ ਲਾਈਵ ਹੋ ਚੁੱਕਿਆ। ਤਸਵੀਰ ਦਿਖਾਉਣ ਦਾ ਮਤਲਬ ਸੀ ਕਿ ਅਜੇ ਖਤਰਾ ਤਾਂ ਉਸੇ ਤਰ੍ਹਾਂ ਚੱਲ ਰਿਹਾ, ਚਲੋ ਟਲਿਆ ਖਤਰਾ ਨਹੀਂ ਹੈ, ਪਾਣੀ 'ਚ ਘਟ ਗਿਆ, ਪਰ ਕਈ ਥਾਵਾਂ 'ਤੇ ਦਰਿਆ ਨੇ ਅਜੇ ਵੀ ਖੋਰੇ ਲਾਏ ਹੋਏ ਆ। ਇਸ ਥਾਂ 'ਤੇ ਵੱਡਾ ਖੋਰਾ ਲਾਇਆ ਸੀ, ਤਾਂ ਹੀ ਇੱਥੇ ਪੱਥਰ ਸੌਰੀ ਬੋਰੇ ਪਏ ਹੈ, ਮਿੱਟੀ ਪਈ ਹੈ, ਬਹੁਤ ਸਾਰੇ ਦਰਖਤ ਇਸ ਥਾਂ 'ਤੇ ਵਿੱਚ ਸੁੱਟੇ ਗਏ ਆ। ਸਾਰਾ ਤੁਸੀਂ ਦੇਖ ਸਕਦੇ ਹੋ ਆ ਇੱਦਾਂ ਆ ਸਾਰੇ ਪਏ ਆ, ਦੇਖੋ ਆ ਬੋਰੇ, ਆ ਮਿੱਟੀ ਪਈ ਹੈ ਉਸੇ ਤਰ੍ਹਾਂ। ਔਰ ਇਸ ਸਿੱਧੀ ਥਾਂ 'ਤੇ ਗੱਲ ਕਰੀਏ, ਸਿੱਧੀ ਜਗ੍ਹਾ 'ਤੇ ਵਿੱਚ ਦਰਿਆ ਨੇ ਵੱਡਾ ਖੋਰਾ ਲਾਇਆ ਸੀ। ਤਾਂ ਅਸੀਂ ਲਗਾਤਾਰ ਦਰਿਆ ਸਤਲੁਜ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੈਂ ਜਲਦ ਨਵੀਂ ਰਿਪੋਰਟ ਲੈ ਕੇ ਹਾਜ਼ਰ ਹੋਵਾਂਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਦਸ ਮਿੰਟ ਰੁਕ ਕੇ ਕਰ।